ਅਕਾਲੀ ਫੂਲਾ ਸਿੰਘ ਦਾ ਜਥਾ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਪੁੱਤਰ ਸ਼ੇਰ ਸਿੰਘ ਅਤੇ ਨਿਹਾਲ ਸਿੰਘ ਅਟਾਰੀ, ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜਥਾ, ਦੀਵਾਨ ਮੁਹਕਮ ਚੰਦ, ਦੇਸਾ ਸਿੰਘ ਮਜੀਠੀਆ ਅਤੇ ਹੋਰ ਕਈ ਮੁੱਖ ਸਿੰਘ ਤੇ ਜਾ ਕੇ ਹੱਲਾ ਬੋਲ ਦਿੰਦੇ ਹਨ। ਦੱਸਿਆ ਜਾਂਦਾ ਹੈ ਕਿ ਪਠਾਣਾਂ ਨਾਲ ਸਿੱਖਾਂ ਦੀ ਗਹਿ ਗੱਜ ਲੜਾਈ ਹੋਈ ਤੇ ਸ਼ਹਾਦਤਾਂ ਹੋਈਆਂ ਅਤੇ ਉਹਨਾਂ ਨੇ ਸਾਰੇ ਕਿਲ੍ਹੇ ਫਤਿਹ ਕਰ ਲਏ ਅਤੇ ਉਹਨਾਂ ਦਾ ਮੁੱਖ ਕਿਲ੍ਹਾ ਜਿਹੜਾ ਸੀ, ਉੱਥੇ ਸਿੱਖ ਅੰਦਰ ਨਾ ਜਾ ਸਕੇ। ਦੱਸਿਆ ਜਾਂਦਾ ਹੈ ਕਿ ਕਸੂਰ ਦੇ ਵਿੱਚ ਕੁੱਲ ਬਾਰਾਂ ਕਿਲ੍ਹੇ ਸੀ ਤੇ ਸਿੱਖਾਂ ਨੇ ਗਿਆਰਾਂ ਕਿਲ੍ਹੇ ਆਪਣੇ ਅਧੀਨ ਕਰ ਲਏ ਤੇ ਬਾਰ੍ਹਵਾਂ ਕਿਲ੍ਹਾ ਜਿੱਥੇ ਮੁੱਖ ਸੀਗਾ, ਤੇ ਫਿਰ ਅਕਾਲੀ ਫੂਲਾ ਸਿੰਘ ਨੇ ਆਪਣੀ ਤੋਪ ਨਾਲ ਉੱਥੇ ਹਮਲਾ ਕੀਤਾ ਤੇ ਕਿਲ੍ਹੇ ਦੀ ਕੰਧ ਵਿੱਚ ਪਾੜ ਪਾ ਦਿੱਤਾ। ਤੇ ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਦਾ ਜਥਾ ਪਹਿਲਾਂ ਕਿਲ੍ਹੇ ਦੇ ਅੰਦਰ ਗਿਆ। ਦੱਸਿਆ ਜਾਂਦਾ ਹੈ ਕਿ ਸਿੱਖਾਂ ਤੇ ਪਠਾਣਾਂ ਦੀ ਗਹਿ ਗੱਜ ਲੜਾਈ ਹੋਈ ਤੇ ਅਕਾਲੀ ਫੂਲਾ ਸਿੰਘ ਨੇ ਕੁਤਬਦੀਨ ਨੂੰ ਜਿੰਦਾ ਕੈਦ ਕਰਕੇ ਮਹਾਰਾਜਾ ਰਣਜੀਤ ਸਿੰਘ ਅੱਗੇ।